ਜਦੋਂ ਗੁਰੂ ਜੀ ਅਨੰਦਪੁਰ ਤੋਂ ਨਿਕਲੇ ਸਨ ਅਤੇ ਮੁਗਲ ਤੇ ਪਹਾੜੀ ਫੌਜਾਂ ਨੇ ਆਪਣੀਆਂ ਕੁਸਮਾਂ ਤੋੜ ਕੇ ਉਹਨਾਂ ਦਾ ਪਿੱਛਾ ਕੀਤਾ ਤਾਂ ਬੜੀ ਗੜਬੜ ਤੇ ਅਪਰਾਧ ਫੜੀ ਮੱਚ ਗਈ। ਉਸ ਵੇਲੇ ਜਿੱਧਰ ਕਿਸੇ ਦਾ ਮੂੰਹ ਆਇਆ ਉਹ ਉਸੇ ਪਾਸੇ ਨਿਕਲ ਤੁਰਿਆ। ਗੁਰੂ ਸਾਹਿਬ ਜੀ ਦੇ ਛੋਟੇ ਸੁਪੁੱਤਰ ਜੁਰਾਵਰ ਸਿੰਘ ਤੇ ਬਾਬਾ ਫਤੇ ਸਿੰਘ ਉਹਨਾਂ ਦੇ ਦਾਦੀ ਜੀ ਗੁਰੂ ਜੀ ਤੋਂ ਵਿਛੜ ਗਏ। ਉਹਨਾਂ ਦਾ નોਕਰ ਗੰਗਾ ਰਾਮ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਲੈ ਆਇਆ। ਵੱਡੇ ਮਾਤਾ ਜੀ ਆਨੰਦਪੁਰ ਤੋਂ ਚੱਲਣ ਵੇਲੇ ਘਰ ਦਾ ਕੁਝ ਗਹਿਣਾ ਵਸਤਰ ਇੱਕ ਗੰਢ ਵਿੱਚ ਬੰਨ ਕੇ ਆਪਣੇ ਨਾਲ ਲਿਆਏ ਸਨ ਉਹਨਾਂ ਨੂੰ ਵੇਖ ਕੇ ਗੰਗਾ ਰਾਮ ਦਾ ਮਨ ਬੇਈਮਾਨ ਹੋ ਗਿਆ ਰਾਤ ਨੂੰ ਉਸ ਨੇ ਚੁੱਪ ਕੀਤਾ ਗੰਢ ਖਿਸਕਾ ਲਈ ਤੇ ਆਪਣਾ ਪਾਪ ਲਕਾਉਣ ਲਈ ਚੋਰ ਚੋਰ ਦਾ ਰੋਲਾ ਪਾ ਦਿੱਤਾ ਮਾਤਾ ਜੀ ਗੰਗੂ ਦੇ ਖੋਟ ਨੂੰ ਤਾੜ ਗਏ ਸਨ ਪਰ ਸਮਾ ਅਵੱਲਾ ਵੇਖ ਕੇ ਧੀਰਜ ਨਾਲ ਉਹਨੂੰ ਕਹਿਣ ਲੱਗੇ ਗੰਗਾ ਰਾਮ ਇਥੇ ਚੋਰ ਤਾਂ ਕੋਈ ਆਇਆ ਨਹੀਂ ਤੂੰ ਐਵੇਂ ਕਿਉਂ ਪਖੰਡ ਕਰਦਾ ਏ ਜੇ ਤੂੰ ਗੰਢ ਚੁੱਕੀ ਏ ਤਾਂ ਚੱਲ ਰੱਖ ਲੈ ਐਵੇਂ ਰੋਲਾ ਪਾ ਕੇ ਦੁਨੀਆ ਤਾਂ ਨਾ ਇਕੱਠੀ ਕਰ ਗੰਗੂ ਦੇ ਬਾਪ ਪਾਪ ਕੰਬਣ ਲੱਗੇ ਪਰ ਉਹ ਸੱਚਾ ਮਨ ਲਈ ਅਗੋ ਗਰਮ ਹੋ ਕੇ ਬੋਲਿਆ ਵਾਹ ਮੈਂ ਤੁਹਾਨੂੰ ਵੈਰੀਆਂ ਤੋਂ ਬਚਾ ਕੇ ਲਿਆਇਆ ਜਾਨ ਖਤਰੇ ਵਿੱਚ ਪਾ ਕੇ ਸ਼ਰਮ ਦਿੱਤੀ ਤੇ ਤੁਸੀਂ ਮੇਰੀ ਨੇਕੀ ਦਾ ਇਹ ਬਦਲਾ ਦੇਣ ਲੱਗੇ ਜੇ ਕਿ ਮੈਨੂੰ ਹੀ ਚੋਰ ਬਣਾ ਰਹੀਓ ਚੰਗਾ ਫਿਰ ਦਿਨ ਚੜ ਲੈਣ ਦਿਓ ਮੈਂ ਵੀ ਧਾਰ ਨੂੰ ਇਸ ਨਾ ਸ਼ੁਕਰੇਪਨ ਦਾ ਬਦਲਾ ਲੈ ਕੇ ਦੱਸਦਾ ਹਾਂ ਆਵਾਜ਼ਾਂ ਸੁਣ ਕੇ ਸਾਬ ਜਾਦੇ ਵੀ ਜਾਗ ਪਈ ਜੁਰਾਵਰ ਸਿੰਘ ਨੇ ਗੰਗੂ ਦੀ ਧਮਕੀ ਸੁਣੀ ਤਾਂ ਜੋਸ਼ ਵਿੱਚ ਆ ਕੇ ਬੋਲੇ ਸੱਪ ਕਿ ਤੋਂ ਦਾ ਵੇਖ ਤਾਂ ਸਹੀ ਮੈਂ ਹੁਣੇ ਤੇਰਾ ਸਿਰ ਫੇਨਾ ਹ ਪਰ ਮਾਤਾ ਜੀ ਸਹਿਮ ਗਈ ਉਹਨਾਂ ਨੂੰ ਆਪਣੀ ਤਾਂ ਫਿਕਰ ਨਹੀਂ ਸੀ ਪਰ ਸਾਬ ਜਾਦਿਆਂ ਦੀ ਰੱਖਿਆ ਦੀ ਚਿੰਤਾ ਸੀ ਉਹਨਾਂ ਨੇ ਇਸ ਔਕੜ ਦੇ ਸਮੇ ਗੰਗੂ ਨਾਲ ਵੈਰ ਪਾਉਣਾ ਠੀਕ ਨਾ ਸਮਝਿਆ ਉਹ ਸਨੂੰ ਨਰਮੀ ਨਾਲ ਸਮਝਾਉਣ ਦਾ ਯਤਨ ਕੀਤਾ ਪਰ ਗੰਗੂ ਨਾ ਮੰਨਿਆ ਉਹ ਤਾਂ ਮਾਤਾ ਜੀ ਦਾ ਸਾਰਾ ਮਾਲ ਹਜਮ ਕਰਨਾ ਚਾਹੁੰਦਾ ਸੀ ਨਾਲੇ ਉਹ ਆਪਣੀ ਘਰਵਾਲੀ ਦੇ ਕਹਿਣ ਤੇ ਡਰ ਵੀ ਗਿਆ ਸੀ ਕਿ ਜੇ ਮੁਸਲਮਾਨ ਹਾਕਮਾਂ ਨੂੰ ਮਾਤਾ ਜੀ ਤੇ ਸਾਬ ਜਦਿਆਂ ਨੂੰ ਸ਼ਰਮ ਦੇਣ ਦਾ ਪਤਾ ਲੱਗ ਗਿਆ ਤਾਂ ਉਹ ਸਾਡਾ ਬਾਲ ਬੱਚਾ ਕਾਣ ਕਰ ਦੇਣਗੇ ਇਸ ਲਈ ਉਹ ਉਹਨਾਂ ਤੋਂ ਪੱਲਾ ਛਡਾਉਣਾ ਚਾਹੁੰਦਾ ਸੀ ਉਹ ਧਮਕੀਆਂ ਦਿੰਦਾ ਕਮਰੇ ਵਿੱਚ ਬਾਹਰ ਨਿਕਲ ਗਿਆ ਮਾਤਾ ਜੀ ਗੰਭੀਰ ਚਿੰਤਾ ਵਿੱਚ ਡੁੱਬ ਗਈ ਦਿਨ ਨਿਕਲਿਆ ਤਾਂ ਗੰਗੂ ਨੇ ਇੱਕ ਵਾਰ ਸਮਝਾਉਣ ਲਈ ਉਹਦੇ ਵੱਲ ਗਈ ਪਰ ਉਹ ਪਾਪੀ ਤਾਂ ਸਵੇਰੇ ਤੜਕੇ ਹੀ ਘਰੋਂ ਨਿਕਲ ਗਿਆ ਸੀ ਉਸ ਦਾ ਮਰਿੰਡੇ ਦੇ कोतवाल پاس ਪਹੁੰਚ ਗਿਆ ਸਲਾਮ ਕਰਕੇ ਕਹਿਣ ਲੱਗਾ ਹਯੂਰ ਮੈਂ ਆਪ ਨੂੰ ਇੱਕ ਜ਼ਰੂਰੀ ਇਤਲਾਹ ਦੇਣ ਆਇਆ ਹਾਂ ਕੀ ਗੱਲ ਹੈ कोतवाल ਨੇ ਰੁੱਖੇਪਣ ਨਾਲ ਪੁੱਛਿਆ ਸਰਕਾਰ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਉਹਨਾਂ ਦੇ ਦੋ ਪੁੱਤਰਾਂ ਨੂੰ ਭਲਾਵਾ ਦੇ ਕੇ ਆਪਣੇ ਘਰ ਲੈ ਆਇਆ ਹਾਂ ਆਪ ਆਪਣੇ ਆਦਮੀ ਭੇਜ ਕੇ ਉਹਨਾਂ ਨੂੰ ਆਪ ਦੇ ਕਬਜ਼ੇ ਵਿੱਚ ਲੈ ਲਵੋ। ਹੋਤਵਾਲ ਦੀਆਂ ਬਾਸ਼ਾ ਖੜ ਗਈਆਂ। ਖੁਸ਼ ਹੋ ਕੇ ਬੋਲਿਆ। ਵਾਹ ਪੰਡਤਾ ਫੇਰ ਤਾਂ ਵੱਡਾ ਕਾਰਨਾਮਾ ਕੀਤਾ ਈ। ਲੈ ਮੈਂ ਹੁਣੇ ਸਪਾਈ ਭੇਜਦਾ ਹੁਨਾਂ ਦੇ ਸਪੁੱਧ ਕਰਦੀ। ਸਪਾਈ ਮਾਤਾ ਜੀ ਤੇ ਸਾਹਿਬ ਜਾਦਿਆਂ ਨੂੰ ਮਰਿੰਡੇ ਪਕੜ ਲਿਆਏ। ਹੋਤਵਾਲ ਨੇ ਉਹਨਾਂ ਨੂੰ ਸਰਹੰਦ ਦੇ ਨਵਾਬ ਵजीर खान ਕੋਲ ਪਹੁੰਚਾ ਦਿੱਤਾ। ਵजीर खान ਦੇ ਹੁਕਮ ਨਾਲ ਤਿੰਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਮਾਤਾ ਜੀ ਆਪਣੀ ਅਧਿਆਤਮਿਕ ਸ਼ਕਤੀ ਦੁਆਰਾ ਹੋਣੀ ਦੀ ਝਲਕ ਵੇਖ ਰਹੀ ਸਨ ਉਹਨਾਂ ਨੇ ਦੋਹਾਂ ਪੁੱਤਰਾਂ ਨੂੰ ਗੁਰੂ ਅਰਜਨ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੀ ਧਰਮ ਦੀ ਖਾਤਰ ਸ਼ਹੀਦੀ ਦੀਆਂ ਗੱਲਾਂ ਸੁਣਾ ਕੇ ਡਿੜ੍ਹ ਕਰਾਇਆ ਕਿ ਜੇ ਤਹਾਨੂੰ ਮੁਗਲ ਧਰਮ ਬਦਲਣ ਲਈ ਲੋਭ ਜਾਂ ਡਰਾਵੇ ਦੇਵੇ ਤਾਂ ਉਸ ਦੇ ਰੋਗ ਵਿੱਚ ਨਹੀਂ ਆਉਣਾ ਦੋਵੇਂ ਸਾਹਿਬਜ਼ਾਦੇ ਪਹਿਲਾਂ ਹੀ ਬੜੇ ਉਤਸ਼ਾਹੀ ਸਨ ਹੁਣ ਹੋਰ ਡਿੜ੍ਹ ਹੋ ਗਏ ਉਹਨਾਂ ਨੇ ਮਾਤਾ ਜੀ ਨੂੰ ਭਰੋਸਾ ਦਿੱਤਾ ਕਿ ਭਾਵੇਂ ਜਾਨਾਂ ਚਲੀਆਂ ਜਾਣ ਪਰ ਉਹ ਧਰਮ ਛੱਡਣਾ ਕਬੂਲ ਨਹੀਂ ਕਰਨਗੇ ਅਤੇ ਗੁਰੂ ਘਰ ਦੇ ਜਸ ਨੂੰ ਕਲੰਕ ਨਹੀਂ ਲਾਉਣਗੇ